ਇਹ ਪ੍ਰਚਾਰ ਹੋ ਰਿਹਾ ਹੈ, ਇਹ ਸਵਾਲ ਹੋ ਰਹੇ ਨੇ ਕਿ SukhpalSinghKhaira ਆ ਰਹੇ ਨੇ Sangrur ਦੇ ਵਿੱਚ, ਆਮ ਆਦਮੀ ਪਾਰਟੀ ਅਤੇ ਕਾਂਗਰਸ ਰਲ ਕੇ ਮਾਨ ਸਾਹਿਬ ਨੂੰ ਪਾਰਲੀਮੈਂਟ ਦੇ ਵਿੱਚ ਜਾਣਾ ਰੋਕਣਾ ਚਾਹੁੰਦੇ ਨੇ।
ਨਹੀਂ ਨਹੀਂ, ਬਿਲਕੁਲ ਬੇਬੁਨਿਆਦ ਇਲਜ਼ਾਮ ਹੈ। ਪਹਿਲੀ ਗੱਲ ਤਾਂ ਤੁਹਾਨੂੰ ਲੱਗਦਾ ਮੈਂ ਰਲਣ ਵਾਲਾ ਬੰਦਾ ਯਾਰ? ਜਿਹੜੇ ਬੰਦੇ ਨਾਲ ਚਾਰ ਮਹੀਨੇ ਝੂਠੇ ਕੇਸ ਚੱਲੇ ਹੋਣ ਔਰ ਮੈਂ ਇਹਨਾਂ ਦਾ ਸਖਤ ਕੱਟੜ ਵਿਰੋਧੀ, ਤਾਂਹੀਓ ਉਹ ਸੜਦੇ ਨੇ ਨਾ ਮੇਰੇ ਤੋਂ, ਤਾਂਹੀਓ ਮੈਨੂੰ ਵਿਧਾਨ ਸਭਾ 'ਚ ਨਹੀਂ ਬੋਲਣ ਦਿੰਦੇ। ਸੋ ਇੱਕ ਤਾਂ ਇਹ ਗੱਲ ਹੈ ਗਲਤ ਕਿ ਹੁਣ ਹੁਣ ਕੀ ਹੈ, ਹਰ ਇੱਕ ਪਾਰਟੀ ਨੇ ਆਪਣੀ ਗੱਲ ਲੜਨ, ਚਲੋ ਖਹਿਰਾ ਨਹੀਂ ਲੜਦਾ ਉੱਥੇ ਮਿਸਿਸ ਭੱਠਲ ਲੜ ਲੂਗੀ, ਵਿਜੇਂਦਰ ਸਿੰਗਲਾ ਲੜ ਲੂਗਾ ਜਾਂ ਸ਼ਾਇਦ ਗੋਲਡੀ ਲੜ ਲੂ, ਕੋਈ ਤਾਂ ਲੜੂਗਾ ਨਾ ਅਕਸਰ। ਸੋ ਪਹਿਲੀ ਗੱਲ ਤਾਂ ਇਹ ਨਿਰਾਧਾਰ ਇਲਜ਼ਾਮ ਹੈ। ਦੂਸਰਾ ਹੈਗਾ ਕਿ ਜਿਹੜਾ ਮੇਰੀ ਮਾਨ ਸਾਹਿਬ ਨਾਲ ਤਾਂ ਲੜਾਈ ਕੋਈ ਨਹੀਂ ਗੀ। ਇਲੈਕਸ਼ਨ ਸਾਡਾ ਮੇਰਾ ਮੇਰਾ ਤਿੰਨ ਪਾਰਟੀਆਂ ਨੂੰ ਸਵਾਲ ਹੋਣੇ। ਚਲੋ ਮਾਨ ਸਾਹਿਬ ਇੱਕ ਤਾਂ ਏਜ ਫੈਕਟਰ ਵੀ ਹੈ, ਕਦੇ ਰਿਸਪੈਕਟ ਕਰਦੇ ਆ। ਨੰਬਰ ਇੱਕ ਬੀਜੇਪੀ ਕਿ ਤੁਸੀਂ ਦੇਸ਼ ਦੇ ਕਿਸਾਨਾਂ ਨਾਲ ਤੇ ਪੰਜਾਬ ਦੇ ਨਾਲ ਅਨਿਆਏ ਕਿਉਂ ਕੀਤਾ ਵਾ। ਨੰਬਰ ਦੋ ਭਗਵੰਤ ਨਾਲ ਕਿ ਤੁਸੀਂ ਜੁਆਇੰਟਲੀ ਬੀਜੇਪੀ ਦੇ ਨਾਲ ਐਨਐਸਏ ਕਿਉਂ ਲਾਈ ਆ, ਸਾਡੇ ਕਿਸਾਨਾਂ ਦੇ ਨਾਲ ਤੁਸੀਂ ਜਿਹੜਾ ਹੋਇਆ ਹਮਲਾ ਉਹਦੇ ਤੇ ਤੁਸੀਂ ਕੀ ਕੀਤਾ, ਤੁਸੀਂ ਵੀਆਈਪੀ ਕਲਚਰ ਵਾਲੀਆਂ ਆਪਣੇ ਵਾਅਦੇ ਕਿਉਂ ਤੋੜੇ ਨੇ, ਜਹਾਜ਼ਾਂ ਤੇ ਹੈਲੀਕਾਪਟਰਾਂ 'ਚ ਕਿੱਦਾਂ ਉੱਡਦੇ ਹੋ, ਸੋਨੇ ਨਾਲ ਤੁਹਾਡੇ ਔਰਤਾਂ ਪਰਿਵਾਰ ਕਿੱਦਾਂ ਲੱਦੇ ਗਏ ਨੇ ਤੇ ਦੋ ਸਾਲਾਂ 'ਚ, ਤੇ ਤੁਸੀਂ ਗੈਰ ਪੰਜਾਬੀਆਂ ਨੂੰ ਰਾਜ ਸਭਾ 'ਚ ਕਿੱਦਾਂ ਬਣਾਇਆ ਵਾ, ਤੁਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨੌਕਰੀ ਕਿਉਂ ਦਿੰਦੇ ਹੋ। ਤੀਸਰਾ ਹਮਲਾ ਹੋਊਗਾ ਅਕਾਲੀ ਦਲ, ਜਿਹੜਾ ਕਿ ਅਕਾਲੀ ਦਲ ਨਹੀਂ, ਅਕਾਲੀ ਦਲ ਤੇ ਮੈਂ ਰਿਸਪੈਕਟ ਕਰਦਾ ਵਾਂ, ਮੈਂ ਬਤੌਰ ਮੈਂ ਆਪਣੇ ਇੱਕ ਅਕਾਲੀ ਫੈਮਿਲੀ 'ਚ ਜੰਮਿਆ ਪੈਦਾ ਹੋਇਆ ਵਾਂ। ਇਹ ਜਿਹੜਾ ਸੁਖਬੀਰ ਵਾਲਾ ਪਾਰਟੀ ਹੈਗੀ ਆ, ਇਹਨਾਂ ਨੂੰ ਪੁੱਛੋ ਕਿ ਤੁਸੀਂ ਹੁਣ ਵੱਧ ਅਧਿਕਾਰਾਂ ਦੀ ਗੱਲ ਕਰਦੇ ਹੋ, ਤੁਹਾਡੇ ਸਾਹਮਣੇ ਜੰਮੂ ਕਸ਼ਮੀਰ ਤੋੜ ਕੇ ਉਹਨਾਂ ਨੇ ਦੋ ਯੂਟੀਆਂ ਬਣਾਤੀਆਂ, ਤੁਸੀਂ ਬੀਜੇਪੀ ਦੀ ਸਪੋਰਟ ਕੀਤੀ ਹੈ। ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਆ ਰਿਹਾ, ਤੁਸੀਂ ਉਹ ਬੀਜੇਪੀ ਦੇ ਨਾਲ ਬੈਠੇ ਸੀਗੇ। ਜਿਹੜਾ ਯੂਨੀਫਾਰਮ ਸਿਵਲ ਕੋਡ ਆ ਰਿਹਾ ਇਸ ਵਕਤ, ਜਿਹੜਾ ਉੱਤਰਾਖੰਡ 'ਚ ਲਾਗੂ ਕਰਤਾ, ਜਿਹਦੇ 'ਚ ਮਤਲਬ ਕਿ ਸਾਡੇ ਧਾਰਮਿਕ ਰੀਤੀ ਰਿਵਾਜ ਹਿੰਦੂ ਹਿੰਦੂ ਧਾਰਮਿਕ ਕਾਨੂੰਨ ਦੇ ਅਨੁਸਾਰ ਅਨੁਕੂਲ ਚੱਲਣਗੇ, ਕਦੀ ਸੁਖਬੀਰ ਸਿੰਘ ਬਾਦਲ ਬੋਲੇ ਹੀ ਨਹੀਂ ਉਹਦੇ ਤੇ। ਜਥੇਦਾਰ ਕੌਂਕੇ ਦੀ ਰਿਪੋਰਟ ਪਈ ਰਹੀ ਇਹਨਾਂ ਦੇ ਕੋਲ, ਝੂਠੇ ਫਰਜ਼ੀ ਪੁਲਿਸ ਮੁਕਾਬਲੇ ਦੇ ਬਾਦਲ ਸਾਹਿਬ ਦੇ ਟੇਬਲ ਤੇ ਰਹੀ ਆ ਦਸ ਸਾਲ, ਕੋਈ ਐਕਸ਼ਨ ਨਹੀਂ ਕੀਤਾ। ਐਸਜੀਪੀਸੀ ਤੇ ਅਕਾਲ ਤਖਤ ਨੂੰ ਆਪਣੇ ਦਬਾਅ ਆਪਣੇ ਅੰਗੂਠੇ ਦੇ ਥੱਲੇ ਕੀਤਾ ਹੋਇਆ। ਡੇਰਾ ਸੱਚਾ ਸੌਦਾ ਦੇ ਮੁਖੀਆ ਨੂੰ ਇਹਨਾਂ ਨੇ ਫਰਜ਼ੀ ਮਾਫੀ ਕਿਉਂ ਦਵਾਈ ਸੀਗੀ? ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਕਿਉਂ ਮਾਰੇ ਤੇ ਉਹਨਾਂ ਦਾ ਇਨਸਾਫ ਅੱਜ ਤੱਕ ਕਿਉਂ ਨਹੀਂ ਦਿੱਤਾ? ਸੁਮੇਧ ਸਿੰਘ ਸਾਣੀ ਸੈਣੀ ਜਿਹੜਾ ਐਨਕਾਊਂਟਰ ਸਪੈਸ਼ਲਿਸਟ ਸੀ, ਇੱਕ ਬਹੁਤ ਐਂਟੀ ਸਿੱਖ ਅਫਸਰ ਸੀਗਾ, ਉਹਨੂੰ ਤੁਸੀਂ ਡੀਜੀਪੀ ਕਿਉਂ ਲਾ ਕੇ ਰੱਖਿਆ? ਇਹ ਲੋਕੀ ਗੱਲਾਂ ਕਿਤੇ ਭੁੱਲ ਚੁੱਕੇ ਨੇ ਸਾਰੀਆਂ। ਸੋ ਮੇਰਾ ਅਟੈਕ ਬੇਸਿਕਲੀ ਆਹ ਤਿੰਨ ਪਾਰਟੀਆਂ ਤੇ ਹੈਗਾ, ਬੀਜੇਪੀ, ਬੋਕਰ ਤੇ ਤੇ ਅਕਾਲੀ ਦਲ ਸੁਖਬੀਰ ਤੇ।
ਮਾਨ ਸਾਹਿਬ ਨਾਲ ਕੋਈ ਤੁਹਾਡਾ ਸ਼ੱਕ?
ਮਾਨ ਸਾਹਿਬ ਨਾਲ ਮੇਰਾ ਕੋਈ ਗੱਲ ਨਹੀਂ, ਉਹ ਮੈਂ ਤਾਂ ਇੱਥੋਂ ਤੱਕ ਕਹਿ ਕਹਿ ਤੁਹਾਡੇ ਜ਼ਰੀਏ ਫੇਰ ਕਹਿ ਦਿੰਦਾ।
ਤੁਸੀਂ ਸਪੋਰਟ ਕਰ ਸਕਦੇ ਹੋ ਅਗਰ ਜੇ ਮਾਨ ਸਾਹਿਬ ਦੇ, ਜੇ ਤੁਸੀਂ ਵੀ ਉੱਥੇ ਹੁੰਦੇ ਹੋ, ਤੁਸੀਂ ਵੀ ਉਹਨਾਂ ਦੇ ਲਈ?
ਨਹੀਂ, ਮੈਂ ਮੈਂ ਇਹ ਕਹਿ ਦਿੰਦਾ ਵਾਂ, ਮੈਂ ਲੋਕ ਤੁਹਾਡੇ ਜ਼ਰੀਏ ਕਹਿ ਦਿੰਦਾ ਕਿ ਜੇ ਕਿ ਕਈਆਂ ਨੂੰ ਐਂ ਲੱਗਦਾ ਕਿ ਤੁਸੀਂ ਤੇ ਸਿਮਰਨਜੀਤ ਸਿੰਘ ਮਾਨ ਦੋਨੋਂ ਸਿੱਖ ਪੋਲਿਟਿਕਸ ਦੀ ਗੱਲ ਕਰਦੇ ਹੋ, ਸਿੱਖਾਂ ਦੀ ਗੱਲ ਕਰਦੇ ਹੋ, ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਐਨਐਸਏ ਦੇ ਖਿਲਾਫ ਬੋਲਦੇ ਹੋ, ਵੀ ਸਾਡੇ ਦੋਨਾਂ ਚੋਂ ਜਿਨ੍ਹਾਂ ਨੂੰ ਲੱਗਦਾ ਕਿ ਜਿਸ ਜਿਸ ਨੂੰ ਜਿਹੜਾ ਕੈਂਡੀਡੇਟ ਚੰਗਾ ਲੱਗਦਾ, ਅਗਰ ਤੁਹਾਨੂੰ ਮਾਨ ਸਾਹਿਬ ਅੱਛੇ ਲੱਗਦੇ, ਉਹਨਾਂ ਨੂੰ ਵੋਟ ਪਾ ਦਿਓ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ। ਪਰ ਹੁਣ ਇਹ ਕਹਿਣਾ ਕਿ ਪਾਰਟੀ ਨਾਲ ਲੜੇ ਜੀ ਵਿੱਚੋਂ, how is that possible? ਇੱਕ ਮੈਨੂੰ ਕਿਸੇ ਨੇ ਬਾਹਰੋਂ ਵੀ ਫੋਨ ਕੀਤਾ, ਬੜੇ ਚੰਗੇ ਚੰਗੇ ਬੰਦੇ ਨੇ ਫੋਨ ਕਰਦੇ, ਕਈ ਬਹੁਤੇ ਤਾਂ ਦਲੀਲ ਨਾਲ ਗੱਲ ਕਰਦੇ ਸਮਝਦੇ ਨੇ। ਕਹਿੰਦੇ ਜੀ ਤੁਸੀਂ ਸਿੱਖ ਸਿਆਸਤ ਨੂੰ ਖਰਾਬ ਕਰੋਗੇ। ਮੈਂ ਕਿਹਾ ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ Sangrur ਤੋਂ ਬਾਹਰ ਸਿੱਖ ਸਿਆਸਤ ਕਿੱਥੇ ਬਿਲਡ ਕੀਤੀ ਉਹਨਾਂ ਨੇ? ਤਿੰਨ ਵਾਰ ਐਮਪੀ ਬਣੇ, ਸੱਤ ਅੱਠ ਇਲੈਕਸ਼ਨਾਂ ਲੜੀਆਂ ਪਾਰਲੀਮੈਂਟ ਦੀਆਂ, ਅੱਠ ਲੜੀਆਂ, ਤੇ ਜੇ ਅੱਠ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਲੜਨ ਤੋਂ ਬਾਅਦ ਤਾਂ ਤੇਰਾਂ ਸਿਮਰਨਜੀਤ ਮਾਨ ਚਾਹੀਦੇ ਸੀ ਅੱਜ ਪੰਜਾਬ ਦੇ ਵਿੱਚ, ਹੈ ਹੀ ਨਹੀਂ ਗੇ, ਸਿਰਫ Sangrur ਦੇ ਵਿੱਚ ਨੇ। ਔਰ Sangrur ਜਿੰਨੀ ਵਾਰੀ ਵੀ ਜਿੱਤਦੇ ਨੇ, ਉਹਨਾਂ ਨੇ ਸੱਤ ਇਲੈਕਸ਼ਨਾਂ ਲੜੀਆਂ, ਪੰਜ ਹਾਰੇ ਨੇ, ਉਦੋਂ ਤੱਕ ਖੈਰਾ ਹੈ ਨਹੀਂ ਸੀ ਉੱਥੇ, ਸਮਝ ਗਏ ਨਾ, ਦੋ ਜਿੱਤੇ ਨੇ। ਔਰ ਜਦੋਂ ਉਹ ਹਾਰਦੇ ਨੇ, ਉਹਨਾਂ ਦਾ ਜਿਹੜਾ ਵੋਟ ਬੈਂਕ ਹੈਗਾ ਉਹ ਤਕਰੀਬਨ ਪੰਤਾਲੀ, ਪੰਜਾਹ, ਸੱਠ, ਸੱਤਰ ਹਜ਼ਾਰ ਤੇ ਘੁੰਮਦਾ ਜੀ। ਤੇ ਜਦੋਂ ਜਿੱਤਦੇ ਨੇ, ਉਹ ਦੂਸਰੀਆਂ ਪਾਰਟੀਆਂ ਦਾ ਕੇਡਰ ਵੋਟ ਪਾਉਂਦਾ। ਮਿਸਾਲ ਦੇ ਤੌਰ ਤੇ ਦੋ ਹਜ਼ਾਰ ਤੇਈ ਚ ਜਿਮਨੀ ਚੋਣ ਜਿੱਤੇ, ਦੋ ਦੋ ਲੱਖ ਚੁਰੰਜਾ ਹਜ਼ਾਰ ਵੋਟ ਪਈ ਹੈ। ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ ਦਲਬੀਰ ਗੋਲਡੀ, because ਤਾਜ਼ੀ ਅਸੈਂਬਲੀ 'ਚ ਲੋਕਾਂ ਨੇ ਰਿਜੈਕਸ਼ਨ ਕੀਤੀ ਸੀ ਰਵਾਇਤੀ ਪਾਰਟੀਆਂ ਦੀ, ਤੇ ਗੋਲਡੀ ਦੀ ਵੋਟ ਸ਼ਰਿੰਕ ਕਰਕੇ ਕਾਂਗਰਸ ਦੀ ਰਹਿ ਗਈ ਪਝੱਤਰ ਹਜ਼ਾਰ ਤੇ ਮਾਨ ਸਾਹਿਬ ਨੂੰ ਪੈ ਗਈ ਦੋ ਚੁਰੰਜਾ। ਜੇ ਇੱਕ ਤਿੰਨ ਸਾਲ ਕੁ ਪਿੱਛੇ ਚੱਲ ਜਾਓ, ਤਿੰਨ ਮਹੀਨੇ, ਜਿਹੜੀ ਦੋ ਹਜ਼ਾਰ ਬਾਈ ਦੀ ਅਸੈਂਬਲੀ ਦਾ ਡੇਟਾ ਕਢਾਓ ਤੁਸੀਂ, ਉਹਦੇ 'ਚ ਕਾਂਗਰਸ ਦੀ ਪਰਫਾਰਮੈਂਸ ਜਦੋਂ ਬਿਲਕੁਲ ਜ਼ੀਰੋ ਸੀ, ਮਤਲਬ ਪੰਜਾਹ ਪੰਜਾਹ ਹਜ਼ਾਰ ਤੇ ਹਾਰੇ ਸੀ, ਤਾਂ ਵੀ ਉਹਨਾਂ ਨੂੰ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ। ਦੋ ਲੱਖ ਅਠਾਰਾਂ ਬਾਈ ਦੀ ਅਸੈਂਬਲੀ 'ਚ ਪੈਂਦੀ ਹੈ, ਗੋਲਡੀ ਨੂੰ ਪਏ ਸਿਰਫ ਪਝੱਤਰ ਹਜ਼ਾਰ, ਉਹ ਡੇਢ ਪੌਣੇ ਦੋ ਲੱਖ ਵੋਟ ਸੀ, ਉਹ ਸਾਰੀ ਮਾਨ ਸਾਹਿਬ ਵੱਲ ਸ਼ਿਫਟ ਹੋ ਗਈ। So what I want to say is ਕਿ ਕਾਂਗਰਸ ਆਪਣੇ ਘਰੋਂ ਦੋ ਲੱਖ ਵੋਟ ਲੈ ਕੇ ਤੁਰਦੀ ਹੈ, ਤੇ ਜਿੱਤਣ ਵਾਸਤੇ ਚਾਰ ਕੋਨੀ ਲੜਾਈ ਵਿੱਚ ਕਿੰਨੀ ਚਾਹੀਦੀ ਹੈ? ਢਾਈ ਤੋਂ ਤਿੰਨ। ਸੋ ਇਹ ਸਿੰਪਲ ਜਿਹੀ ਥਿਉਰੀ ਹੈਗੀ ਹੈ।
ਹੂੰ ਤੁਹਾਨੂੰ ਆਸ ਹੈਗੀ ਜੇ ਤੁਸੀਂ ਜਾਂਦੇ ਹੋ Sangrur ਦੇ ਵਿੱਚ ਤੇ ਤੁਹਾ ਮੂੰਹ ਤੋੜ ਜਵਾਬ ਦੇ ਸਕਦੇ ਹੋ ਜਿਹੜੇ ਇੱਕ ਪਾਰਟੀ ਲਈ, ਦੋ ਪਾਰਟੀ, ਤਿੰਨ ਪਾਰਟੀ ਦੇ ਲਈ ਚੱਲੇ ਹੋ ਤੁਸੀਂ?
ਨਹੀਂ, ਮੇਰਾ ਖਿਆਲ ਹੈ ਕਿ ਮੈਂ ਹੰਕਾਰ ਜੇ ਨਾ ਕਰਾਂ, ਜਿਹੜੀ ਮੈਂ ਪਿਛਲੇ ਮਹੀਨੇ ਦੀ ਫੀਡਬੈਕ ਲਈ ਹੈ, it is very positive feedback. ਮਤਲਬ ਮੈਨੂੰ ਜਿਹੜਾ ਝਾੜੂ ਦਾ ਜਿਹੜਾ ਹਤਾਸ਼ ਨਿਰਾਸ਼ ਵੋਲੰਟੀਅਰ ਆ, ਉਹਨੇ ਵੀ ਵੋਟ ਪਾਉਣੀ ਹੈ, ਕਿਉਂਕਿ ਜਿਹੜੇ ਝਾੜੂ ਦੇ ਵੋਲੰਟੀਅਰ ਸੀ ਨਾ ਬੇਸਿਕਲੀ, ਇਹਨਾਂ ਦੇ ਦੇਖੋ ਇਹ ਕੋਈ organised party, cadre based party ਨਹੀਂ ਗੀ। ਇਹਨਾਂ ਦੇ ਜਿਹੜੇ ਬੰਦੇ ਜੁੜੇ ਉਹ ਜਜ਼ਬਾਤ ਨਾਲ ਜੁੜੇ ਸੀਗੇ, ਜਜ਼ਬਾਤੀ ਬੰਦਿਆਂ ਦੀ ਪਾਰਟੀ ਸੀ ਇਹ। ਹੁਣ ਜਦੋਂ ਜਜ਼ਬਾਤੀਆਂ ਨੇ ਦੇਖਿਆ ਯਾਰ ਸਾਨੂੰ ਤਾਂ, ਅਸੀਂ ਤਾਂ ਦਰੀਆਂ ਵਿਛਾਉਣ ਵਾਲੇ ਰਹਿ ਗਏ, ਅਸੀਂ ਤਾਂ ਬਸਤੇ ਫੜਨ ਵਾਲੇ ਰਹਿ ਗਏ, ਸਾਡਾ ਤਾਂ ਮਤਲਬ ਮਜ਼ਾਕ ਬਣ ਗਿਆ ਵਾ। ਜਦੋਂ ਕੋਈ ਨੌਕਰੀਆਂ ਦੇਣੀਆਂ ਤੇ ਗੈਰ ਪੰਜਾਬੀ ਆ ਰਹੇ ਨੇ, ਜੇ ਐਮਪੀ ਬਣਨੇ ਰਾਜ ਸਭਾ ਦੇ ਗੈਰ ਪੰਜਾਬੀ ਆ ਰਹੇ ਨੇ, ਪੈਸੇ ਵਾਲੇ ਅਮੀਰ ਆਦਮੀ ਲਵਲੀ ਯੂਨੀਵਰਸਿਟੀ ਆ ਰਿਹਾ ਜੀ, ਸਨੀ ਅਰੋੜਾ ਲੁਧਿਆਣੇ ਦਾ ਕੋਈ ਰੀਅਲ ਅਸਟੇਟ ਡੀਲਰ ਆ ਗਿਆ ਜੀ, ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਉਣੀ ਆ ਤਾਂ ਬੀਬੀ ਕੋਈ ਬੇਦੀ ਲੈ ਆਂਦੀ ਦਿੱਲੀਓਂ ਜੀ, ਕੋਈ ਰੇਰਾ ਦਾ ਚੇਅਰਮੈਨ ਲਾਉਣਾ ਤਾਂ ਉਹ ਦਿੱਲੀਓਂ ਆ ਗਿਆ ਜੀ, ਬਾਬਾ ਫਰੀਦ ਯੂਨੀਵਰਸਿਟੀ ਦਾ ਵੀਸੀ ਲਾਉਣਾ ਵਾ ਤੇ ਉਹ ਦਿੱਲੀਓਂ ਆ ਗਿਆ ਜੀ। ਇਹ ਵਿਚਾਰੇ ਕਹਿੰਦੇ ਅਸੀਂ ਕਿੱਥੇ ਰਹਿ ਗਏ ਯਾਰ, ਅਸੀਂ ਸਿਰਫ ਦਰੀਆਂ ਚੱਕਣ ਵਾਸਤੇ ਹਾਂ। ਇਹ ਤਾਂ ਮੈਨੂੰ ਮੇਰੇ ਨਾਲ ਆਪ ਉਹਨਾਂ ਦੀਆਂ ਗੱਲਾਂ ਹੋ ਰਹੀਆਂ ਨੇ। ਉਹ ਕਹਿੰਦੇ ਅਸੀਂ ਤੁਹਾਨੂੰ ਵੋਟ ਪਾਵਾਂਗੇ because ਤੁਸੀਂ ਸਹੀ ਮਾਇਨਿਆਂ 'ਚ ਆਮ ਆਦਮੀ ਪਾਰਟੀ ਤੇ ਵਧੀਆ ਆਈਡੀਓਲੋਜੀ ਪੰਜਾਬ ਦੇ ਪੱਕੀ ਤੁਸੀਂ ਚਲਾ ਰਹੇ ਹੋ। ਲਾਈਕਵਾਈਜ਼ ਅਕਾਲੀ ਕਹਿੰਦੇ ਨੇ ਮੈਨੂੰ, ਅਕਾਲੀਆਂ ਦੇ ਬਹੁਤ ਫੋਨ ਆਏ ਮੈਨੂੰ ਇਸ ਲਈ ਪਿਛਲੇ ਮਹੀਨੇ 'ਚ, ਚੰਗੇ ਚੰਗੇ। ਦੇਖੋ, ਮੈਂ ਫਿਰ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਬਹੁਤ ਅੱਛੀ ਪਾਰਟੀ ਸੀ। ਜਦੋਂ ਉਹਨਾਂ ਨੂੰ ਲੱਗਿਆ ਯਾਰ ਸਾਡੇ ਲੀਡਰ ਹੀ ਲੀਹੋਂ ਹੀ ਲੱਥ ਗਏ ਨੇ, ਮਤਲਬ ਸਿਧਾਂਤ ਸਿਧਾਂਤ ਤੋਂ ਹੀ ਪਰੇ ਹੋ ਗਏ ਨੇ, ਤਾਂ ਉਹ ਉਹ ਵੀ they will also vote Akali. ਤੇ ਪਲੱਸ ਕਾਂਗਰਸ ਦਾ ਜਿਹੜਾ ਵੋਟਰ ਹੈਗਾ ਕੇਡਰ, ਜਿਹੜਾ ਦੋ ਲੱਖ ਅਠਾਰਾਂ ਹਜ਼ਾਰ ਜਿਹੜਾ ਵਗਦੀ ਨੇਰੀ 'ਚ ਖੜਾ ਸੀਗਾ, ਉਹ ਪੱਬਾਂ ਭਾਰ ਹੋ ਗਿਆ ਵਾ। ਉਹਨੂੰ ਐਂ ਲੱਗਦਾ ਕਿ ਯਾਰ ਹੁਣ ਬਣੂਗੀ ਲੜਾਈ। ਸੋ ਬਾਕੀ ਫਿਰ ਮੈਂ ਕਹਿਣਾ ਚਾਹੁੰਦਾ ਕਿ ਨਤੀਜਾ ਤਾਂ ਉਸ ਅਕਾਲ ਪੁਰਖ ਦੇ ਹੱਥ 'ਚ ਹੈ, but I'm very positive.
ਜੀ Sir, ਅਕਸਰ ਭਾਵੇਂ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ, ਜਿੰਨੇ ਵਾਰੀ ਵੀ ਤੁਸੀਂ ਜਿੱਤ ਕੇ ਪਹੁੰਚੇ ਹੋ, ਤੁਸੀਂ ਮੁੱਦੇ ਬਿਨਾਂ ਡਰੇ ਚੁੱਕੇ ਨੇ, ਭਾਵੇਂ ਉਹ ਸਿੱਧੂ ਮੂਸੇਵਾਲਾ ਦਾ ਹੋਵੇ, ਬੰਦੀ ਸਿੰਘਾਂ ਦਾ ਹੋਵੇ, ਅੰਮ੍ਰਿਤਪਾਲ ਦਾ ਹੋਵੇ, ਤੁਸੀਂ ਆਵਾਜ਼ ਚੁੱਕਦੇ ਰਹਿੰਦੇ ਹੋ। ਅਗਰ ਪਾਰਲੀਮੈਂਟ ਦੀਆਂ ਸੀੜੀਆਂ 'ਤੇ ਪਹੁੰਚਦੇ ਹੋ ਬੇਝਿਜਕ ਡਰੇ ਹੋਏ, ਉਵੇਂ ਹੀ ਮੁੱਦੇ ਚੁੱਕੇ ਜਾਣਗੇ ਅੱਖਾਂ 'ਚ ਅੱਖਾਂ ਪਾ ਕੇ?
ਬਿਲਕੁਲ ਬਿਲਕੁਲ। ਦੇਖੋ, ਮੈਂ ਮੈਨੂੰ ਮੈਨੂੰ ਕੋਈ ਐਮਪੀ ਬਣਨ ਦਾ ਸ਼ੌਂਕ ਨਹੀਂਗਾ।
ਹੂੰ main ਮੁੱਦੇ ਲੋਕਾਂ ਦੇ,
I swear it, I swear it, because ਹੁਣ ਪਾਰਟੀ ਜੇ ਕਹਿੰਦੀ ਆ ਤਾਂ ਮੈਂ ਲੜੂੰਗਾ, ਔਰ ਜੇ ਮੈਂ ਲੜੂੰਗਾ ਤਾਂ ਪੰਜਾਬ ਦੀ ਤਸਵੀਰ ਇੰਨੀ ਕੁ ਸਾਡੀ ਵਿਗੜ ਚੁੱਕੀ ਆ, ਇੰਨਾ ਕੁ ਕਰਜ਼ਾ ਚੜ ਚੁੱਕਾ ਵਾ, ਇੰਨਾ ਕੁ ਅਨਿਆਏ ਹੋਇਆ ਸਿੰਸ ਇੰਡੀਪੈਂਡੈਂਸ। ਸਾਡੇ ਪਾਣੀਆਂ ਦਾ ਡਿਸਕ੍ਰਿਮੀਨੇਸ਼ਨ ਆ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਕੇ ਲੈ ਗਏ, ਸਾਡੀ ਰਾਜਧਾਨੀ ਖੋਹ ਕੇ ਲੈ ਗਏ, ਸਾਡੇ ਸਿੱਖਾਂ ਦੀਆਂ ਮਤਲਬ ਜੇਲ੍ਹਾਂ ਕੱਟ ਲੀਆਂ, ਉਹਨਾਂ ਨੂੰ ਤੀਹ ਤੀਹ ਸਾਲ ਕੈਦੀ ਬਣਾ ਕੇ ਫੇਰ ਨਹੀਂ ਛੱਡ ਰਹੇ। ਸੋ ਪੰਜਾਬ ਦਾ ਜਿਹੜਾ ਮਤਲਬ ਪੈਸਾ ਰੋਕਿਆ ਜਾਂਦਾ ਗਵਰਨਮੈਂਟ ਆਫ ਇੰਡੀਆ ਵੱਲੋਂ, ਐਮਐਸਪੀ ਨੂੰ ਕਾਨੂੰਨ ਨਹੀਂ ਬਣਾਇਆ ਗਿਆ। ਇਹ ਸਾਰੇ ਜਿਹੜੇ ਵਾਈਟਲ ਇਸ਼ੂਜ਼ ਨੇ, ਚਾਹੇ ਉਹ ਭਾਵੇਂ ਕੁਝ ਇਸ਼ੂਜ਼ ਇਹੋ ਜਿਹੇ ਹੋਣਗੇ ਜਿਹੜੇ ਕਾਂਗਰਸ ਤੇ ਰਿਫਲੈਕਟ ਕਰਨਗੇ, ਕਿਉਂਕਿ ਜਦੋਂ ਕੇਂਦਰ ਵਿੱਚ ਕਾਂਗਰਸ ਸਰਕਾਰਾਂ ਸੀਗੀਆਂ, ਹੋ ਸਕਦਾ ਕਾਂਗਰਸ ਤੋਂ ਗਲਤੀ ਹੋਈ ਹੋਵੇ, ਪਰ ਮੇਰਾ ਫਰਜ਼ ਕੀ ਹੈਗਾ ਅੱਜ ਕਿ ਉਹ ਸਾਰੀ ਗੱਲ ਨੂੰ ਉਹ ਸਾਰੀ ਗੱਲ ਨੂੰ ਰੱਖਣਾ ਉੱਥੇ ਸਾਹਮਣੇ।
ਉਹਨਾਂ ਨੂੰ ਸੁਧਾਰਨਾ।
ਲੋਕਾਂ ਦੀ ਕਚਹਿਰੀ ਆ ਅਕਸਰ, ਉਹ ਸਭ ਤੋਂ ਵੱਡੀ ਪੰਚਾਇਤ ਗਿਣੀ ਗਈ ਪਾਰਲੀਮੈਂਟ। ਉੱਥੇ ਜੇ ਅਸੀਂ ਪੂਰੀ ਗੱਲ ਆਪਣੀ ਠੋਕ ਵਜਾ ਕੇ ਕਵਾਂਗੇ ਤਾਂ I am quite ਸ਼ੋਰ ਕਿ ਉਹਦਾ ਬੜਾ ਜ਼ਬਰਦਸਤ ਇੰਪੈਕਟ ਹੁੰਦਾ। ਤਾਂ ਮੈਂ ਤਾਂ ਚਾਹੁੰਦਾ ਵਾਂ ਕਿ ਜਿਹੜੇ ਤੇਰਾਂ ਜਾਣ ਇੱਥੋਂ, ਇਕੱਲਾ ਮੈਂ ਕਿਉਂ ਬੋਲਾਂ ਯਾਰ, ਤੇਰਾਂ ਦੇ ਤੇਰਾਂ, ਚਾਹੇ ਉਹ ਕਿਸੇ ਪਾਰਟੀ ਵੱਲੋਂ ਜਾਵੇ, ਘੱਟੋ ਘੱਟ ਪੰਜਾਬ ਦੀ ਤਾਂ ਗੱਲ ਕਰਨ। ਉੱਥੇ ਆਪਾਂ ਜਾ ਕੇ ਐਵੇਂ ਹੋਰ ਊਲ ਜਲੂਲ ਗੱਲਾਂ ਕਰੀ ਜਾਈਏ, ਉਹਦਾ ਫਾਇਦਾ ਨਹੀਂ ਕੋਈ ਵੀ ਹੈਗਾ। ਆਪਾਂ ਉੱਥੇ ਐਵੇਂ ਕਈ ਵਾਰੀ ਨਾ ਤੁਸੀਂ ਨਾਰਮਲ ਕੀ ਹੁੰਦਾ ਕਿ ਛੋਟੀਆਂ ਗੱਲਾਂ ਐਵੇਂ ਜਸਟ ਹਾਜ਼ਰੀ ਲਵਾਉਣ ਵਾਸਤੇ ਕਿ ਸੜਕਾਂ ਟੁੱਟੀਆਂ ਜੀ, ਬਿਜਲੀ ਨਹੀਂ ਆ ਰਹੀ ਜੀ, ਠੀਕ ਹੈ, ਇਸ਼ੂਜ਼ ਹੈਗੇ ਨੇ ਲੋਕਾਂ ਦੇ, ਨੋ ਡਾਊਟ, ਬਟ ਪੰਜਾਬ ਦੇ ਬਹੁਤ ਇੰਪੋਰਟੈਂਟ ਇਸ਼ੂਜ਼ ਜਿਹੜੇ ਦੂਜੀਆਂ ਸਟੇਟਸ ਨਾਲੋਂ ਅਲੱਗ ਨੇ, ਜਿਹੜੇ ਬੜੀ ਦੇਰ ਦੇ ਪੈਂਡਿੰਗ ਨੇ, ਜਿੱਥੇ ਬੇਇਨਸਾਫੀ ਦਾ ਹਾਲੇ ਤੱਕ ਕੋਈ ਇਨਸਾਫ ਦੇ ਨੇੜਿਓਂ ਵੀ ਨਹੀਂ ਲੰਘਿਆ, ਉਹ ਸਾਰੀਆਂ ਗੱਲਾਂ ਕਰਾਂਗੇ ਜ਼ਰੂਰ।
ਬਿਲਕੁਲ ਸਰ, ਤਿਆਰੀ ਪੂਰੀ ਕਰਨੀ ਪੈਣੀ ਹੈ, ਲੋਕਾਂ ਦੇ ਵਿੱਚ ਵਿਚਰਨਾ ਪੈਣਾ ਥੋੜ੍ਹੇ ਦਿਨਾਂ ਤੱਕ। ਮੈਨੂੰ ਲੱਗਦਾ ਅੱਜ ਕਾਂਗਰਸ ਅਨਾਉਂਸ ਕਰਦੇ, ਆਪਣੀ ਲਿਸਟ ਜਾਰੀ ਕਰਦੇ, ਇਹ ਗੱਲਾਂ ਚੱਲਦੀਆਂ ਨੇ। ਫਿਰ Sangrur ਦੇ ਵਿੱਚ ਖਿੱਲਰ ਜਾਓਗੇ ਚੰਗੀ ਤਰ੍ਹਾਂ?
ਮੈਂ ਤੁਹਾਨੂੰ ਮੈਂ ਕੋਈ ਵੀ ਜ਼ਿੰਦਗੀ 'ਚ ਪੋਲੀਟੀਕਲ ਮੂਵ ਤੇ ਇਲੈਕਸ਼ਨ ਕੋਈ ਬਹੁਤ ਜ਼ਿਆਦਾ ਵੱਡੇ ਵੱਡੇ ਪਲੈਨਿੰਗ ਨਾਲ ਨਹੀਂ ਕੀਤੀ।
ਵੈਸੇ ਪਤਾ ਤਾਂ ਤੁਹਾਨੂੰ ਲੱਗ ਹੀ ਗਿਆ। ਹੂੰ
ਇਹ ਆਪੇ ਹੀ ਦੇਖੋ, ਮੈਂ ਫਿਰ ਇਹ ਕਹਿਣਾ, ਜੇ ਤੁਹਾਡੀ ਨੀਅਤ ਚੰਗੀ ਆ, ਉੱਦਾਂ ਦਾ ਪ੍ਰਬੰਧ ਕਰਦੀ ਹੈ ਕੁਦਰਤ, ਉੱਦਾਂ ਦੇ ਦੋਸਤ ਮਿਲਾਉਂਦੀ ਆ, ਉੱਦਾਂ ਦਾ ਬੰਦੋਬਸਤ ਹੁੰਦਾ ਵਾ, ਉੱਦਾਂ ਦੇ ਆਪੇ ਦਰਵਾਜ਼ੇ ਖੁੱਲ੍ਹਦੇ। ਹੁਣ ਮੈਂ ਛੇ ਇਲੈਕਸ਼ਨਾਂ ਲੜੀਆਂ, ਮੈਂ ਬੀਬੀ ਬੀਬੀ ਜਗੀਰ ਕੌਰ ਦੇ ਖਿਲਾਫ ਲੜਦਾ ਸੀ, ਉਹ ਤਾਂ ਬਹੁਤ ਪਾਵਰਫੁਲ ਸੀ।
ਉਹਦੇ ਕੋਲ ਤਾਂ ਇੱਕ ਆਪਣਾ ਪੂਰਾ ਡੇਰਾ ਸਥਾਪਿਤ, ਜਿਹਦੀ ਗੋਲਕ ਉਹਨਾਂ ਦੀ ਆਪਣੀ ਪ੍ਰਾਈਵੇਟ ਹੈ। ਮੈਂ ਤਾਂ ਉਹਦੇ ਨਾਲ ਕਦੀ ਲੜ ਹੀ ਨਹੀਂ ਸਕਦਾ ਸੀ, ਪਰ ਮੇਰੀ ਮੇਰੀ ਲੜਾਈ ਹਮੇਸ਼ਾ ਲੋਕਾਂ ਨੇ ਲੜੀ ਹੈ। ਤਾਂ ਮੈਨੂੰ ਅੱਜ ਵੀ ਆਸ, ਮਤਲਬ ਅੱਜ ਅੱਜ ਆਪਾਂ ਗੱਲ ਕਰ ਰਹੇ ਹਾਂ, let's presume whatever X Y Z budget ਚਾਹੀਦਾ, ਅੱਜ ਮੇਰੇ ਕੋਲ ਹੈ ਨਹੀਂਗਾ, ਪਰ ਮੈਨੂੰ ਪਤਾ ਵਾ ਕਿ ਜੇ ਮੈਂ ਜਿੱਦਣ Sangrur ਜਾਊਂਗਾ ਲੜਨ ਵਾਸਤੇ ਤੇ ਆਪੇ ਹੀ ਮੇਰੀ ਇਲੈਕਸ਼ਨ ਲੋਕਾਂ ਨੇ ਲੜ ਦੇਣੀ ਹੈ, ਇਹ ਭਰੋਸਾ ਮੈਨੂੰ।
ਪਰ ਤੁਹਾਡੇ ਹੱਕ ਹੱਕ 'ਚ। ਹਾਂਜੀ, ਜੇ ਖਹਿਰਾ ਖਹਿਰਾ ਬੋਲਦੇ ਨੇ ਲੋਕਾਂ ਦੇ ਹੱਕ ਦੇ ਵਿੱਚ ਤਾਂ ਲੋਕ ਆਪ ਤਲੀਆਂ ਤੇ ਚੱਟਣਗੇ।
ਇਹ ਵੀ ਗੱਲ ਲੋਕੀ ਕਹਿੰਦੇ ਨੇ ਨਾ ਕਿ ਤੁਸੀਂ ਇਹ ਵੀ ਕ੍ਰੈਡੀਬਿਲਟੀ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ, ਸਾਰੇ ਜਦੋਂ ਫੋਨ ਫਾਨ ਆਉਂਦੇ ਉਹ ਕਹਿੰਦੇ ਕਿ ਤੁਸੀਂ ਸਭ ਲਈ ਬੋਲੇ ਹੋ, ਕਿਸਾਨਾਂ ਲਈ ਤੁਸੀਂ ਬੋਲੇ, ਐਨ ਐਸ ਏ ਦੇ ਖਿਲਾਫ ਤੁਸੀਂ ਬੋਲੇ, ਭਾਈ ਕੌਂਕੇ ਦੀ ਜਿਹੜੀ ਉਹਦਾ ਕਤਲ ਹੋਇਆ ਕਿਸਮ ਦਾ, ਤੁਸੀਂ ਜਿਹੜੇ ਟੈਂਕੀਆਂ ਦੇ ਮੁਲਾਜ਼ਮ ਚੜ੍ਹੇ ਤੁਸੀਂ ਉਹਨਾਂ ਨੂੰ ਵਿਜ਼ਿਟ ਕੀਤਾ, ਠੀਕ ਹੈ, ਨਸ਼ੇ ਦੇ ਖਿਲਾਫ ਤੁਸੀਂ ਬੋਲੇ, ਕਿਸਾਨਾਂ ਨੇ ਆਤਮ ਹੱਤਿਆ ਕੀਤੀ, ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਮੈਂ ਮਾਲਵੇ ਦੇ ਵਿੱਚ ਜਾ ਕੇ Sangrur ਤੇ ਬਠਿੰਡੇ ਵਿੱਚ ਜਾ ਕੇ, ਸ਼ਾਇਦ ਬਠਿੰਡਾ ਜ਼ਿਆਦਾ ਸੀ, ਕਾਫੀਆਂ ਦੀ ਮਦਦ ਕੀਤੀ। ਲਾਈਕਵਾਈਜ਼ ਜਿੱਥੇ ਕਿਤੇ ਪੁਲਿਸ ਦਾ ਦਮਨ ਚੱਕਰ ਹੁੰਦਾ, ਉਹ ਜਿਹੜਾ ਐਮ ਐਲ ਏ ਸੀਗਾ ਉਦੋਂ ਕੇ ਨਾਂ ਇਹਦਾ ਜਿਹੜਾ ਐਮ ਐਲ ਏ ਲਾਭ ਸਿੰਘ ਉਗੋਕੇ, ਉਹਨੇ ਕਿਤੇ ਕਿਹਾ ਸੀ ਲਫੇੜੇ ਮਾਰੋ ਇਹਦੇ ਸਰਪੰਚ ਦੇ, ਉੱਥੇ ਮੈਂ ਗਿਆ ਬਰਨਾਲੇ।
ਲਾਭ ਸਿੰਘ ਉਗੋਕੇ ਉਗੋਕੇ ਹੂੰ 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 ਬਿਲਕੁਲ।
ਅੱਛਾ, ਭਾਨੇ ਦੇ ਪਰਚੇ ਦਰਜ, ਉੱਥੇ ਮੈਂ ਪਹੁੰਚਿਆ।
ਹੂੰ
ਮੱਤੇਵਾੜਾ ਜੇ ਲੋੜ ਪਈ, ਸਾਡਾ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ ਸੀ ਦਰਿਆ ਦਰਿਆ ਬਿਆਸ ਦੇ, ਦਰਿਆ ਸਤਲੁਜ ਦੇ ਕੰਢੇ ਤੇ, ਉੱਥੇ ਮੈਂ ਗਿਆ।
ਵਾਤਾਵਰਨ ਜੰਗਲ। ਹੂੰ ਬਿਲਕੁਲ।
ਬੁੱਢੇ ਦਰਿਆ ਤੇ ਮੈਂ ਪਹੁੰਚਿਆ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਇਨਸਾਫੀ ਦਾ ਜਿਹੜਾ ਇਕੱਠ ਹੋਇਆ, ਜਦੋਜਹਿਦ ਕੀਤੀ, ਉੱਥੇ ਆਪਾਂ ਕੀਤੀ ਸਾਰਿਆਂ ਨੇ ਰਲ ਕੇ, ਇਕੱਲਾ ਮੈਂ ਨਹੀਂ ਬਾਕੀ ਸਾਰਿਆਂ ਨੇ ਵੀ ਕੀਤੀ।
ਹੂੰ
ਸੋ ਉਹਨਾਂ ਨੂੰ ਐਂ ਲੱਗਿਆ ਕਿ ਯਾਰ ਇਹ ਹਰ ਹਰ ਬੰਦੇ ਲਈ, ਹਰ ਵਰਗ ਲਈ ਬੋਲਿਆ।
ਹੂੰ
So I think this is now time to repay him, ਮਤਲਬ ਮੇਰੀ ਰੀਪੇਮੈਂਟ ਕਰਨ ਦਾ ਟਾਈਮ ਆਇਆ ਲੋਕਾਂ ਦਾ, ਤਾਂ ਕਰਕੇ ਲੋਕੀ ਥੋੜ੍ਹੇ ਜਿਹੇ ਉਤਸ਼ਾਹਤ ਹੈ।
ਹੂੰ ਬਿਲਕੁਲ, ਤਾਂ ਹੀ ਪਿਆਰ ਦੇ ਰਿਹਾ। ਸਰ, ਪੰਥਕ ਹੋ ਕਿ ਪੰਜਾਬ ਦੇ ਦਰਦੀ ਹੋ?
ਦੋਨਾਂ ਹੀ ਹੈ। ਆਮ ਆਲਸੋ, ਭਾਵੇਂ ਮੇਰੀ ਸ਼ਕਲ ਸੂਰਤ ਨਹੀਂ ਲੱਗਦੀ ਹੋਊਗੀ ਲੋਕਾਂ ਨੂੰ, ਬਟ ਵਿਚਾਰਧਾਰਾ ਦੇ ਸੋਚ ਵਿਚਾਰ ਅਨੁਸਾਰ I all the Sikh issues are clo very close to my heart. ਤੇ ਪੰਜਾਬ ਐਜ਼ ਅ ਸਟੇਟ ਜਿਹੜੀ ਕਿ ਬਹੁਤ ਮਤਲਬ ਸ਼ਾਨਦਾਰ ਇੱਕ ਏਰੀਆ ਹੈ ਵਰਲਡ ਦਾ, ਜਿਹਨੂੰ ਆਪਾਂ ਜਿਹਦੀ ਧਰਤੀ ਤੇ ਜਿਹਦੇ ਵੈਦਰ ਨੂੰ ਕੈਲੀਫੋਰਨੀਆ ਨਾਲ ਕੰਪੇਅਰ ਕਰ ਸਕਦੇ ਹਾਂ, ਇਹਦੇ ਨਾਲ ਉਨਾ ਹੀ ਪਿਆਰ ਹੈ।
ਜਾਂਦੇ ਕੋਈ ਸੁਨੇਹਾ, ਕਿਉਂਕਿ ਹੁਣ ਪੂਰਾ ਸਸਪੈਂਸ ਕ੍ਰੀਏਟ ਹੋਇਆ ਹੋਇਆ ਕਿ ਖਹਿਰਾ ਸਾਹਿਬ Sangrur ਆਣਗੇ। ਇੱਕ ਇਹ ਵੀ ਇੱਕ ਸਵਾਲ ਲਵਾਂਗਾ ਮੈਂ ਕਿ ਖਹਿਰਾ ਸਾਹਿਬ ਦੁਆਬੇ ਵਾਲੀ ਸਾਈਡ ਜਾਣ ਤੋਂ ਡਰ ਰਹੇ ਨੇ, ਕਹਿੰਦੇ ਉਧਰ ਰਾਣਾ ਗੁਰਜੀਤ ਕਹਿੰਦੇ ਪੂਰੇ ਪੱਬਾਂ ਭਾਰ ਹੋਏ ਨੇ।
ਕਿਸੇ ਤੋਂ ਡਰਿਆ ਮੈਂ ਅੱਜ ਤੱਕ? ਇਹ ਕੌਣ ਹੈ ਵਿਚਾਰੇ? ਇਹ ਤਾਂ ਆਪ ਲਤਾੜੇ ਹੋਏ, ਮਾਰੇ ਹੋਏ, ਕੱਢੇ ਹੋਏ, ਭੁਆ ਕੇ ਕੱਢਿਆ ਉਹਨੇ ਕੈਬਨਿਟ ਚੋਂ। ਇਹ ਬੰਦੇ, ਇਹੋ ਜਿਹੇ ਬੰਦੇ ਤੋਂ ਮੈਂ ਗੱਲ ਨਹੀਂ ਡਰਨਾ ਹੈਗਾ। ਉਹ ਐਵੇਂ ਕਹਾਣੀ ਇਹ ਨਾ ਹੁਣ ਕੋਈ ਕੁਛ ਨਾ ਕੁਛ ਤਾਂ ਮੇਰੇ ਖਿਲਾਫ ਟਰੋਲਿੰਗ ਹੋਣੀ ਆ ਨਾ, ਸੋ ਮੇਰੀ ਕੋਈ ਪੁਰਾਣੀਆਂ ਫੋਟੋਆਂ ਕੱਢ ਲੈਣਗੇ, ਕੋਈ ਹੋਰ। They are allowed, they are free, they are free to.
ਕਹਿੰਦੇ ਖਹਿਰਾ ਸਾਹਿਬ ਨੇ ਜੋ ਕੁਛ ਕੀਤਾ ਸੀਗਾ ਹੁਣ ਕਹਿੰਦੇ ਰਾਣਾ ਸਾਹਿਬ ਕਰਨਗੇ।
ਨਹੀਂ, ਕੀ ਕੀਤਾ? ਮੈਂ ਨਹੀਂ ਕਦੇ ਇੱਦਾਂ ਗਲਤ ਕੀਤਾ।
ਕਹਿੰਦੇ ਉਹਨਾਂ ਦੀ ਸ਼ਿਕਾਇਤ ਕਰਤੀ, ਉਹਨਾਂ ਨੂੰ ਬਾਹਰ ਕਰਾਤਾ। ਇਸ ਤਰ੍ਹਾਂ
ਆਹੋ, ਤੇ ਮੈਂ ਤਾਂ ਯਾਰ ਦੇਖੋ, ਇਹਨੇ ਸਿੱਧੀ ਗੱਲ ਆ, ਉਹਦਾ ਖੱਡਾਂ ਦਾ ਇੱਕ ਰੌਲਾ ਪਿਆ, ਉਹਨੇ ਆਪਣੇ ਇੱਕ ਰੋਟੀ ਬਣਾਉਣ ਵਾਲੇ ਤੇ ਪੱਚੀ ਕਰੋੜ ਰੁਪਈਆ ਬੇਨਾਮੀ ਬੋਲੀ ਲਾਤੀ, ਅਸੀਂ ਫੜ ਲਿਆ, ਉਹਦੀ ਰਿਸਰਚ ਕੀਤੀ, ਮਗਰ ਪੈ ਕੇ ਉਹਨੂੰ ਕੱਢ ਦਿੱਤਾ। ਆ ਜਿਹੜੇ ਮੇਰੇ ਤੇ ਪਰਚੇ ਪੁਰਚੇ ਹੋਏ ਉਹਨਾਂ ਦੀ ਦੇਣ ਹੀ ਆ, ਸਾਰਿਆਂ ਨੇ ਮਿਲ ਕੇ ਹੋਇਆ ਨਾ ਕੰਮ। ਚਲੋ ਮੈਂ ਉਹਦੇ ਬਾਰੇ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ, ਉਹ ਆਪਣਾ
ਤੁਹਾਨੂੰ ਨਹੀਂ ਲੱਗਦਾ ਕਿ ਜੋ ਚੀਜ਼ਾਂ ਹੋ ਗਈਆਂ ਉਹਨੂੰ ਭੁੱਲ ਕੇ ਫਿਰ ਤੋਂ
ਨਹੀਂ, ਉਹ ਬਾਕੀ ਤਾਂ ਮੈਂ ਭੁੱਲ ਸਕਦਾ, ਪਰ ਜਿਹੜਾ ਮੈਨੂੰ ਮਿੱਥ ਕੇ ਫਸਾਇਆ ਗਿਆ ਉਹ ਤਾਂ ਮੈਂ ਯਾਦ ਰੱਖਣਾ ਨਾ ਸਾਰਾ, ਉਹ ਤਾਂ ਮੈਨੂੰ ਯਾਦ ਰਹੂਗਾ।
<laughs> ਸੁਨੇਹਾ ਜਾਂਦੇ Sangrur ਦੇ ਲੋਕਾਂ ਲਈ ਖਾਸ ਤੌਰ ਤੇ?
ਸੁਨੇਹਾ ਮੇਰਾ ਇਹੀ ਹੈ ਵੋਟਰ ਨਹੀਂ, ਸਾਰੇ ਪੰਜਾਬ ਦੇ ਵੋਟਰਸ ਨੂੰ ਹੈਗਾ ਕਿ ਦੇਖੋ ਆਪਣੇ ਸਟੇਟ ਦੇ ਮੌਜੂਦਾ ਹਾਲਾਤ ਨੂੰ ਪਹਿਚਾਨੋ। ਜੇ ਤੁਹਾਨੂੰ ਲੱਗਦਾ ਵਾ ਕਿ ਬਹੁਤ ਰਾਮ ਰਾਜ ਬਣ ਗਿਆ ਵਾ ਤੇ ਇਹਨਾਂ ਨੇ ਬਦਲਾਅ ਵਾਕਈ ਹੀ ਲੈ ਆਂਦਾ ਵਾ ਰਾਜਨੀਤੀ 'ਚ, ਕਦਰਾਂ ਕੀਮਤਾਂ ਮਿਆਰਾਂ ਨੂੰ ਚੱਕ ਦਿੱਤਾ ਉੱਤੇ, ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਅਪਹੋਲਡ ਕੀਤਾ ਵਾ, ਮਤਲਬ ਬਿਲਕੁਲ ਸਧਾਰਨ ਜੇ ਪੈਂਚਰਾਂ ਤੇ ਰੇਹੜੀਆਂ ਤੇ ਆਮ ਬੰਦਿਆਂ ਦਾ ਰਾਜ ਚੱਲ ਰਿਹਾ, ਜੀ ਸਦਕੇ ਵੋਟਾਂ ਪਾਓ ਉਹਨਾਂ ਨੂੰ। ਤੇ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਵਾਅਦੇ ਵਾਅਦੇ ਤੋੜੇ ਨੇ, ਤੇ ਫਿਰ ਹੁਣ ਸਮਾਂ ਹੈ ਹਿਸਾਬ ਲੈਣ ਦਾ। ਭਗਵੰਤ ਹੀ ਆਪ ਕਹਿੰਦਾ ਸੀ, ਇਹ तो डला तो डला होता है, कहाँ से चला है ये तो डला ही होता है, ਇਦਾਂ ਦੀ ਗੱਲ ਕਹਿੰਦਾ ਸੀ ਕੋਈ। ਤਾਂ ਹੁਣ ਡਲੇ ਵੱਜ ਰਹੇ ਨੇ ਇਹਨਾਂ ਦੇ। ਤੋ ਪੈਸੇ ਦੇ ਲਾਲਚ ਵਿੱਚ ਆਣ ਕੇ ਆਪਣੀ ਵੋਟ ਦੇਣਾ ਜਾਂ ਕੋਈ ਸ਼ਰਾਬ ਦੇ ਲਾਲਚ ਵਿੱਚ ਆਣ ਕੇ ਵੋਟ ਦੇਣਾ ਜਾਂ ਡਰ ਕੇ, ਕਿਉਂਕਿ ਜਲੰਧਰ ਦੀ ਇਲੈਕਸ਼ਨ ਵਿੱਚ ਇਹਨਾਂ ਨੇ ਸਾਰੇ ਹਥਕੰਡੇ ਵਰਤੇ ਨੇ, ਪੈਸਾ ਵੀ ਚਲਾਇਆ, ਸ਼ਰਾਬ ਵੀ ਚਲਾਈ, ਸਾਡੇ ਸਰਪੰਚਾਂ ਤੇ ਕੌਂਸਲਰਾਂ ਨੂੰ ਸਰਕਾਰੀ ਤੰਤਰ ਰਾਹੀਂ ਡਰਾਇਆ ਵੀ ਆ। ਜੇ ਆਪਾਂ ਡਰ ਕੇ ਵੀ ਵੋਟ ਪਾਉਣੀ ਆ, that means ਅਸੀਂ ਆਪਣੇ ਸਟੇਟ ਤੇ ਆਪਣੇ ਜਮਹੂਰੀਅਤ ਤੇ ਆਪਣੇ ਪੰਜਾਬ ਦੇ ਨਾਲ ਅਨਿਆਏ ਕਰ ਰਹੇ ਹਾਂ ਆਪਾਂ, ਮਤਲਬ ਕਿ ਧੋਖਾ ਕਰ ਰਹੇ ਹਾਂ। So vote fairly according to your conscience, vote for anybody that you like. ਔਰ ਅੱਜ ਤਾਂ ਇਹ ਯੁੱਗ ਆ ਗਿਆ ਕਿ ਚਾਰ ਪਾਰਟੀਆਂ ਨੇ। ਪਹਿਲਾਂ ਤਾਂ ਦੋ ਪਾਰਟੀਆਂ ਹੁੰਦੀਆਂ ਸੀ ਤਾਂ ਲੋਕੀ ਪਾਰਟੀ ਲਈ ਵੋਟ ਪਾਉਂਦੇ ਸੀ ਕਿ ਮੈਂ ਤਾਂ ਯਾਰ ਅਕਾਲੀ ਹਾਂ ਤਾਂ ਮੈਂ ਤਾਂ ਕਾਂਗਰਸੀ ਹਾਂ ਜੀ। ਹੁਣ ਚਾਰ ਆ, ਤਾਂ ਮੈਨੂੰ ਲੱਗਦਾ ਕਿ ਉਮੀਦਵਾਰ ਜ਼ਰੂਰ ਦੇਖ ਕੇ ਵੋਟ ਪਾਉਣੀ ਚਾਹੀਦੀ ਸਭ ਨੂੰ।
ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ। Thank you sir, ਬਹੁਤ ਸ਼ੁਕਰੀਆ।
Thank you so much.
ਖਹਿਰਾ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਤਿਆਰੀ ਪੂਰੀ ਹੈ, ਦੁਰਮਟ ਦੀ ਗੱਲ ਵੀ ਹੋਈ, ਤਾਂ ਹੁਣ Sangrur ਦੇ ਵਿੱਚ ਦੁਰਮਟ ਚੱਲੇਗਾ ਕਿੰਨਾ ਕੁ ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਇਸ ਇੰਟਰਵਿਊ ਦਾ ਆਨੰਦ ਮਾਣਿਓ, ਗੱਲਾਂ ਸੁਣਨ ਵਾਲੀਆਂ ਨੇ, ਸੁਚੇਤ ਕਰਨ ਵਾਲੀਆਂ ਨੇ। ਬਹੁਤ ਬਹੁਤ ਸ਼ੁਕਰੀਆ।